ਹਾਂ ਜੀ ਨਾ ਉਹ ਮੇਰਾ ਨਾਮ ਰਾਜਵੀਰ ਸਿੰਘ ਹੈ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਦਾ ਸਿੱਧੂਪੁਰ ਦਾ ਜਨਰਲ ਸਕਤਰਾ ਬਲਾਕ ਤਲਵੰਡੀ ਸਾਬ ਦਾ ਜੀ ਕੀ ਗੱਲ ਹੋਈ ਹੈ ਕਿਵੇਂ ਘਟਨਾ ਵਾਪਰੀ ਹੈ ਕਿੰਨਾ ਕਪੜਾ ਇੱਥੇ ਹੋਇਆਗਾ ਤੇ ਕਿਹਨੇ ਕੀਤਾ ਹੈ ਸਾਰਾ ਜੋ ਹੁਣ ਤੱਕ ਜਥੇਬੰਦੀ ਕੋਲੇ ਆਇਆ ਜੀ 20 ਬੰਦੇ ਹੈ ਤਕਰੀਬਨ ਜੀ ਤੇ ਉਹਨਾਂ ਦਾ 40 ਲੱਖ ਰੁਪਇਆ ਦੇ ਕਰੀਬ ਹੈ ਤੇ 17 ਟੋਲੇ 37 ਟੋਲੇ ਸੋਨਾ ਜੀ ਇੱਕ ਦਾ 20 ਟੋਲੇ ਇੱਕ ਦਾ 17 ਟੋਲੇ ਹੈ ਤੇ ਇਹ ਪੂਰੇ ਸਟਾਫ ਨੇ ਮਿਲ ਕੇ ਕਰਿਆ ਜਾਂ ਕੁਝ ਕਰਿਆ ਸਾ ਇਸ ਦਾ ਬੈਂਕ ਨੂੰ ਜਾਣਦੇ ਆ ਸਾਨੂੰ ਨਹੀਂ ਪਤਾ ਵੀ ਕੀ ਨੇ ਕੀ ਕੀਤਾ ਤੇ ਜਦੋਂ ਇੱਥੇ ਆਉਂਦੇ ਸੀਗੇ ਐਂਟਰੀਆਂ ਮਰਵਾਉਣ ਇਹਨਾਂ ਦੇ ਖਾਤੇ ਖਾਲੀ ਸੀਗੇ ਕੁਝ ਦੇ ਲਿਮਟਾਂ ਦੇ ਪੈਸੇ ਸੀਗੇ ਸੇਵਿੰਗ ਖਾਤੇ ਵੀ ਸੀ ਖੁੱਲੇ ਖਾਤੇ ਵੀ ਸੀਗੇ ਤੇ ਫਸਲ ਦੇ ਪੈਸੇ ਆਏ ਸੀ ਦੇਖੋ ਗਾਹਕ ਕੋਈ ਵੀ ਆ ਕਿਸਾਨ ਹੈ ਆਪਾਂ ਸਭ ਤੋਂ ਵਧੀਆ ਧਾਰਾ ਬੈਂਕ ਨੂੰ ਮੰਨਦੇ ਆ ਵੀ ਆਪਾਂ ਸੇਫ ਬੈਂਕ ਦੇ ਵਿੱਚ ਆਪਾਂ 골ਡ ਵੀ ਰੱਖਦੇ ਆ ਪੈਸੇ ਵੀ ਰੱਖਦੇ ਆ ਵੀ ਬੈਂਕ 'ਚ ਰੱਖ ਕੇ ਆਪਾਂ ਟੈਨਸ਼ਨ ਫਰੀ ਆ ਸਾਡੇ ਨਾਲ ਹੀ ਕਿਸਾਨ ਖੜੇ ਆ ਗੁਰਤੇਜ ਸਿੰਘ ਇਹਨਾਂ ਦਾ ਮਾੜਾ ਹੜਤਗੇ ਚ ਸੀਗਾ 20 ਲੱਖ ਰੁਪਈਆ ਇਹਨਾਂ ਦਾ ਹਾਰਤੀਆ ਲੈ ਗਿਆ ਜੋ ਉਧਰੋਂ ਆਪਾਂ ਕਹਿ ਨਹੀਂ ਵੀ ਉਦੋਂ ਬੈਂਕ ਚ ਠੀਕ ਹੈ ਤਾਂ ਇਧਰੋਂ ਬੈਂਕ ਵੀ ਲੈ ਗਿਆ ਤੇ ਕਿਸਾਨ ਤਾਂ ਦੋਨੇ ਪਾਸੇ ਮਾਰਿਆ ਗਿਆ ਜੀ ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਆਏ ਸਟਾਪ ਕੋਲੇ ਇਧਰ ਦੇ ਆ ਆਰ ਆਰ ਬੋਬਰਾਂ ਬ੍ਰਾਂਚ ਇਹਦੇ ਦੇ ਬਠਿੰਡੇ ਹੈਗਾ origignal office ਉਹ ਇਹ ਚ ਗਏ ਪਰ ਇਹਨਾਂ ਨੇ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਫਿਰ ਅਸੀਂ ਪਿੰਡ ਵੱਲੋਂ ਜਥੇਬੰਦੀ ਵੱਲੋਂ ਇੱਥੇ ਧਰਨਾ ਦਿੱਤਾ 17 ਤਰੀਕ ਨੂੰ ਉਦੋਂ ਪ੍ਰਿੰਟ ਡੀਐਸਪੀ ਸਾਹਿਬ ਆਏ ਤੇ ਮਨਜੀਤ ਸਾਹਿਬ ਇਹਨਾਂ ਨੇ ਉੱਪਰ ਗੱਲ ਕੀਤੀ ਆਪਦੇ ਫਿਰ ਇਹਨਾਂ ਨਾਲ ਗੱਲ ਹੋਈ ਵੀ ਅਸੀਂ ਐਫਆਰ ਲਾਂਚ ਕਰਾਂਗੇ ਪੁਲਿਸ ਪ੍ਰਸ਼ਾਸਨ ਕਹਿੰਦਾ ਇਹ ਕਹਿੰਦੇ ਵੀ ਸਿਵਲ ਸੂਟ ਪਾਵਾਂਗੇ ਉੱਥੇ ਮਨਜ਼ੂਰੀ ਲੈ ਕੇ ਕਿਸਾਨਾਂ ਦੇ ਪੈਸੇ ਦੇਵਾਂਗੇ ਪਹਿਲਾਂ ਇਹ ਕਹਿੰਦੇ ਸੀ ਸਾਡਾ ਕੇਸ਼ੀਅਰ ਲੈ ਗਿਆ ਅਸੀਂ ਸਾਡਾ ਕਿਸੇ ਕੇਸ਼ੀਅਰ ਨਾਲ ਮਤਲਬ ਨਹੀਂ ਉਹ ਤੇ ਤੁਸੀਂ ਕੇਸ ਚ ਲਾਓ ਉਹਦੇ ਨਾਲ ਜੇ ਮਰਜ਼ੀ ਲੜੋ ਪਰ ਸਾਡੇ ਕਿਸਾਨਾਂ ਦੇ ਜਲਦੀ ਤੋਂ ਜਲਦੀ ਪੈਸੇ ਹੋਣੇ ਚਾਹੀਦੇ ਆ ਇਹਨਾਂ ਨੇ ਕਿਹਾ ਵੀ ਅਸੀਂ ਸਿਵਲ ਸੂਟ ਪਾਵਾਂਗੇ ਇੱਕ ਦੋ ਤਰੀਕਾ ਦੇ ਵਿੱਚ ਵਿੱਚ ਹਰ ਇੱਕ ਦਾ ਜੇ ਕਿਸੇ ਦੇ ਲਿਮਟਾ ਲਿਮਟ ਵਾਲਾ ਵਿਆਜ ਦੇ ਕੇ ਇਹ ਕਿਸੇ ਖੁੱਲੇ ਖਾਤੇ ਦੇ ਖੁੱਲੇ ਖਾਤੇ ਵਾਲੇ ਵਿਆਜ ਲੈ ਕੇ ਅਸੀਂ ਇਹਨਾਂ ਦਾ ਨਿਮੇੜਾ ਲਏ ਜੀ ਜਿਹੜੀ ਗੱਲ ਸਾਡੇ ਨਾਲ ਹੋਈ ਹੈ ਤੇ ਖਰਾ ਉਤਰਨ ਦਾ ਠੀਕ ਹੈ ਜੇ ਇਹ ਤੋਂ ਕੋਈ ਅੱਗੇ ਪਿਛੇ ਹੋਣਗੇ ਤਾਂ ਅਸੀਂ ਸੰਘਰਸ਼ ਸਾਡਾ ਫਿਰ ਇਹ ਸੋਨਾ ਜਿਹੜਾ ਗਾਇਬ ਹੋਇਆ ਕਿੱਥੋਂ ਗਾਇਬ ਹੋਇਆ ਕਿੱਥੇ ਤਾਂ ਰਹਿ ਸੀ ਕਿਵੇਂ ਇਹ 골ਡ ਲੋਨ ਲਿਆ ਸੀਗਾ ਜੀ ਹੂੰ 골ਡ ਲੋਨ ਲੈ ਕੇ ਤੇ ਜਦੋਂ ਉਹ ਆਪਣਾ ਬੰਦ ਕਰਵਾਉਣ ਆਏ 골ਡ ਲੋਨ ਦੇ ਦੋਨੇ ਕਿਸਾਨ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਪੈਸੇ ਲੈ ਲਓ ਸੋਨਾ ਥੋੜਾ ਹੈ ਨਹੀਂ ਜਾਂ ਸੋਨਾ 50000 ਰੁਪਏ ਦੇ हिसाब ਨਾਲ ਲੈ ਲਓ ਤੇ ਜਾਂ ਫਿਰ ਤੁਹਾਡਾ ਸੋਨਾ ਕੱਟ ਕੇ ਕਾਟ ਦੇਵਾਂਗੇ ਅਸੀਂ ਇਹ ਕੋਈ ਗੱਲ ਕੀ ਹੈ ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਸਾਡੇ ਕੋਲ ਪਹਿਲੇ ਹੀ ਆਏ ਪਏ ਸੀਗਾ ਤੇ ਅਸੀਂ ਕਿਹਾ ਵੀ ਤੁਹਾਡਾ ਸੋਨਾ ਹੈ ਨਹੀਂ ਚਲੋ ਇੱਥੇ ਆਏ ਉਹ ਜੋ ਉਹਨਾਂ ਨੇ ਥੋੜਾ ਜਿਹਾ ਆਦਾਬ ਨਾ ਪੁੱਛਿਆ ਪ੍ਰੈਸ਼ਰ ਪਾ ਕੇ ਫਿਰ ਇਹਨਾਂ ਨੇ ਇਹ ਕਹਿੰਦੇ ਵੀ ਤੁਹਾਡਾ ਸੋਨਾ ਇਥੋਂ ਆਪਣਾ ਗਾਇਬ ਹੋ ਗਿਆ ਤੇ ਹਰਵੀਰ ਸਿੰਘ ਸਾਡੇ ਕੈਸ਼ੀਅਰ ਉਹਨੇ ਮਥੋੜ ਕੋਈ ਫਾਈਨਾਂਸ ਹੈ ਉੱਥੇ ਰੱਖ ਕੇ ਆਪਣਾ ਫਾਈਨਾਂਸ ਕਰਵਾ ਲੈ ਦੁਆਰੇ ਉੱਤੇ ਤੇ ਉਹ ਵੀ ਮਸਲਾ ਨਾਲ ਹੀ ਇਹਦੇ ਤੇ ਉਹਦੇ ਤੇ ਵੀ ਕਹਿੰਦੇ ਵੀ ਅਸੀਂ ਜਦੋਂ ਸਾਡੇ ਕੋਲ ਮਨਜ਼ੂਰੀ ਆ ਗਈ ਤੇ ਉਦੋਂ ਥੋੜਾ ਕਲੀਅਰ ਕਰ ਦਿੰਦੇ ਨੇ। ਜਦੋਂ ਕੈਸ਼ੀਅਰ ਤੇ ਪਰਚਾ ਦਰਜ ਹੋਏ ਹੁੰਦੇ ਨੇ ਦੱਸਦੇ ਵੀ ਹੋਰ ਵੀ ਇੱਥੇ ਬੰਦੇ ਸ਼ਾਮਿਲ ਹੋ ਸਕਦੇ ਆ ਸਾਰੀ ਜਾਂਚ ਹੋਣੀ ਚਾਹੀਦੀ ਹੈਗੀ ਸਾਰੀ। ਬਿਲਕੁਲ ਜੀ। ਤਸੱਲੀ ਹੈ ਕਿਸਾਨਾਂ ਦੀ ਕੈਸ਼ੀਅਰ ਨਹੀਂ ਨਹੀਂ ਬਿਲਕੁਲ ਨਹੀਂ ਤਸੱਲੀ ਸਾਡਾ ਪਹਿਲਾ ਮੇਨ ਮਕਸਦ ਤਾਂ ਪੈਸੇ ਨਾਲ ਹੈ ਜੀ। ਜੋ ਪੈਸੇ ਨਾਲ ਇਹਨਾਂ ਨੇ ਕਮਿਟਮੈਂਟ ਹੋਈ ਹੈ। ਉਹਦੇ ਨਾਲ ਵੀ ਸਾਡਾ ਕੋਈ ਕੈਸ਼ੀਅਰ ਨਾਲ ਮਤਲਬ ਨਹੀਂ। ਉਹ ਤੋਂ ਜਦੋਂ ਮਰਜ਼ੀ ਲੈਣਾ ਜਿਹੜੇ ਤਰੀਕੇ ਨਾਲ ਮਰਜ਼ੀ ਲੈਣਾ। ਸਾਨੂੰ ਤਾਂ ਇਹਨਾਂ ਨੇ ਕਿਹਾ ਵੀ ਸਿਵਲ ਸੂਟ ਪਾ ਕੇ ਮਨਜ਼ੂਰੀ ਲੈ ਕੇ ਥੋੜਾ ਪੈਸਾ ਬੈਂਕ ਨੂੰ ਮਿੜਾਂਗੇ ਬੈਂਕ ਦੇ ਉੱਪਰੋਂ ਟੀਮ ਆ ਕੇ ਇੱਥੇ ਫਰਾਡ ਡਿਕਲੇਅਰ ਹੋ ਰਿਹਾ ਚੁੱਕਾ ਹੈ ਜੀ ਫਰਾਡ ਹੋਇਆ ਬੈਂਕ ਦੇ ਵਿੱਚ ਇਹਨਾਂ ਦੇ ਸਟਾਫ ਨੇ ਇੱਥੇ ਉੱਪਰੋਂ ਸੀਨੀਅਰ ਅਧਿਕਾਰੀ ਆਏ ਜੀ ਉਹਨਾਂ ਨੇ ਡਿਕਲੇਅਰ ਕਰਤੇ ਫਰਾਡ ਹੋਇਆ ਤੇ ਕਿਸਾਨਾਂ ਦੀ ਭਰਪਾਈ ਗਾਹਕਾਂ ਦੀ ਭਰਪਾਈ ਹੋਣੀ ਚਾਹੀਦੀ ਹੈ ਇਹਨਾਂ ਨਾਲ ਜੀ ਉਰਦੀ ਕਾਰਵਾਈ ਹੋਣਾ ਮੁਲਾਜ਼ਮਾ ਜਿਹੜੇ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਜੀ ਬੈਂਕ ਸਾਡਾ ਇਹ ਲੋਕ ਹੀ ਇਹ ਪਿੰਡ ਦੇ ਲੋਕ ਆਸ-ਪਾਸੇ ਪਿੰਡਾਂ ਦੇ ਲੋਕ ਇਹਨੂੰ ਇਹਨਾਂ ਅੱਗੇ ਲੱਗ ਕੇ ਪਹਿਲੇ ਕੈਸ਼ੀਅਰ ਨਹੀਂ ਕਰਤਾ ਸਾਰਾ ਕੁਝ ਬਿਲਕੁਲ ਨਹੀਂ ਜੀ ਕੈਸ਼ੀਅਰ ਜਨਵਰੀ ਤੋਂ ਲੈ ਕੇ ਇੱਕ ਸ਼ੱਕੀ ਨਜ਼ਰਾਂ ਨੇ ਦੇਖਿਆ ਜਾ ਰਿਹਾ ਹੈ ਪਹਿਲਾਂ ਇੱਕ ਥੋੜੇ ਲੈਵਲ ਤੇ ਹੋਇਆ ਉਹਨੇ ਨੇ ਅੰਦਰ ਸਟਾਫ ਲੈਵਲ ਤੇ ਨਿਬੇੜ ਲਿਆ ਫਿਰ ਇਹ ਗੱਲਾਂ ਹੋ ਗਿਆ ਇਹ ਦੂਜੇ ਦੇ ਖਾਤੇ ਚ ਕੱਢ ਕੇ ਦੇਤੇ ਉਸ ਤੋਂ ਬਾਅਦ ਸੋਨਾ ਗਾਇਬ ਹੁੰਦਾ ਜਦੋਂ ਕੈਸ਼ੀਅਰ ਇੰਨਾ ਸ਼ੱਕੀ ਐ ਮੈਨੇਜਰਾਂ ਦੇ ਅੰਦਰ ਜਾਂਦੇ ਵਿੱਚ ਤੇ ਉਹਨੂੰ ਚਾਬੀਆਂ ਉਹਦੇ ਕੋਲੇ ਰੋ ਲੌਕਰਾਂ ਦੇ ਕਿਵੇਂ ਆ ਗਈਆਂ ਮੈਨੇਜਰ ਦੀ ਮੁਲੀਬੁਕਤਾ ਹੈ ਹੋਰ ਸਟਾਫ ਦੀ ਮਿਲ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਇਹ ਬੈਂਕ ਵਾਲਾ ਫਰਾਡ ਕਿਸੀ ਕਿੰਨੇ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ ਇਹ ਮਾਨਯੋਗ ਐਸ.ਐਸ.ਪੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ ਐਸ.ਬੀ.ਆਈ ਬੈਂਕ ਸ਼ੇਖਪੁਰਾ ਬ੍ਰਾਂਚ ਵਿੱਚ ਉਹਨਾਂ ਦੇ ਅਕਾਊਂਟ ਤੋਂ ਪੈਸੇ ਕਢਵਾਏ ਗਏ ਸੀ ਜਦਕਿ ਉਹਨਾਂ ਨੇ ਇਹੋ ਜਿਹਾ ਕੁਝ ਕੰਮ ਨਹੀਂ ਕੀਤਾ ਸੀ ਇਸ ਦੀ ਜਾਂਚ ਈ.ਓ. ਬੈਂਕ ਕੋਲ ਗਈ ਸੀ ਈ.ਓ. ਬਿੰਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜਨਿਆਂ ਦੇ ਅਕਾਊਂਟ ਤੋਂ ਪੈਸੇ ਗਾਇਬ ਹੋਏ ਸੀ ਜਿਹੜੀ ਕਿ ਉਹਨਾਂ ਨੇ ਨਹੀਂ ਕਢਾਏ ਸੀ ਜਿਸ ਦੇ ਬੇਸ ਤੇ ਐਫ.ਆਈ.ਆਰ ਤਲਵੰਡੀ ਸਾਹਿਬ ਕੋਲ ਦਰਜ ਕੀਤੀ ਗਈ ਹੈ ਐ ਸੈਕਸ਼ਨ 409 381 420 46 467 468 ਤੇ ਪੀਸੀ ਐਕਟ 13 1ਏ ਸਰ ਕਿ ਹੋਰ ਵੀ ਜਿਹੜੇ ਬੰਦੇ ਸ਼ਾਮਿਲ ਹੋ ਸਕਦੇ ਹੋਣ ਇੱਕ ਬੰਦੇ ਖਿਲਾਫ ਅਪਰਾਧ ਹਜੇ ਵੀ ਚੱਲ ਰਹੀ ਹੈਗੀ ਐ ਤੇ ਸੋਨਾ ਵੀ ਮਿਸਿੰਗ ਹੋਇਆ ਸਕਦਾ ਹੈ ਵਿੱਚ ਇਸ ਦੇ ਵਿੱਚ ਬੈਂਕ ਦੇ ਵਿੱਚ ਗੋਲਡ ਔਨ ਦਾ ਜਿਹੜੇ ਲੋਨ ਲੈਂਦੇ ਉਹਦਾ ਵੀ ਸੋਨਾ ਪਿਆ ਸੀ ਉਹ ਵੀ ਗਾਇਬ ਹੋਇਆ ਹੈ ਤੇ ਏਟੀਐਮ ਦੇ ਵਿੱਚੋਂ ਵੀ ਪੈਸੇ ਨਿਕਲੇ ਸੀ ਉਹ ਸਾਰਾ ਕੁਝ ਇਹ ਚ ਇਨਕਲੂਡਡ ਹੈਗਾ ਐਫਆਈਆਰ ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤੱਕ ਸਾਹਮਣੇ ਆਉਂਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਏਗੀ। ਭਾਈ ਬਾਈ ਕੀ ਨਾੜਾ? ਪਿਆਰਾ ਸਿੰਘ ਜੀ। ਕਿਹੜੇ ਕੀ ਗੱਲ ਹੋਈ ਆ ਕੀ ਘਟਨਾ ਬੱਪੇ ਤੇਰੇ ਨਾਲ ਸਾਰੀ ਕਦੋਂ ਤੋਂ ਸ਼ੁਰੂ ਹੋਇਆ ਕੰਮ ਸਾਰਾ? ਇਹ ਸ਼ੁਰੂ ਤਾਂ ਜੀ 5ਵੇਂ ਮਹੀਨੇ ਤੋਂ ਚੱਲਿਆ ਸੀ ਕੰਮ ਸਾਨੂੰ ਨਹੀਂ ਸੀ ਪਤਾ ਸੀ ਇੱਥੇ ਆਏ ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ। ਹੂੰ। 8.5 ਲੱਖ ਰੁਪਏ ਮੇਰਾ ਖੁੱਲੇ ਘੱਤੇ ਸੀਗਾ। 235 ਦੀ ਮੇਰੀ ਲਿਵਟ ਸੀ। ਹੂੰ। 235 ਦੀ ਮੇਰੇ ਭਰਾ ਦੀ ਲਿਵਟ ਸੀ। ਹੂੰ। ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ ਜਦੋਂ ਅਸੀਂ ਵਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਿੰਨੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ। ਤੁਸੀਂ ਕਿਵੇਂ ਪਤਾ ਕੀਤਾ ਵੀ ਕੀ ਹੋਇਆ ਕੀ ਗੱਲਬਾਤ ਕੀਤੀ ਸਾਰੀ ਬੈਂਕ 'ਕੀ ਅਸੀਂ ਪਤਾ ਕਰਾਈ ਸਾਨੂੰ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਆ ਤੁਹਾਡੀ ਨਾਲ ਸਹਿਮਤੀ ਹੈ ਸਾਡੀ ਅਸੀਂ ਤੁਹਾਨੂੰ ਪੈਸੇ ਦਵਾ ਦੇਾਂਗੇ ਸਾਨੂੰ ਤਾਂ ਇਹ ਗੱਲ ਕਹੇ ਕਿ ਮੋੜ ਦਾਂਦੇ ਸੀ ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ। ਹੂੰ। ਸਾਨੂੰ ਇਹ ਨਹੀਂ ਪਤਾ ਵੀ ਕਿਨੇ ਕੱਢਿਆ ਕਿਨੇ ਨਹੀਂ ਕੱਢੇ ਤੇ ਜਦੋਂ ਪੈਸੇ ਨਿਕਲਦੇ ਕੋਈ ਮੈਸੇਜ ਮੂਸੀ ਨਹੀਂ ਆਇਆ ਨਹੀਂ ਜੀ ਸਾਡੇ ਕੋਲ ਕੁਝ ਨਹੀਂ ਗਿਆ ਜੀ ਅਣਪੜ੍ਹ ਬੰਦੇ ਸੀ ਦੋਨੇ ਜੀ ਸਾਡੇ ਕੋਲ ਕੁਝ ਨਹੀਂ ਆਇਆ ਤੁਸੀਂ ਕਾਪੀ ਲੈ ਕੇ ਆਉਂਦੇ ਪੂਰੀ ਕਰਨ ਵਾਸਤੇ ਜਾਂ ਹੋਰ ਕੋਈ ਕਰਦੇ ਨਹੀਂ ਜੀ ਸਾਨੂੰ ਕੁਝ ਨਹੀਂ ਆਨੇ ਮਸ਼ੀਨਾਂ ਵਿੱਚ ਸੁਣਾ ਰੋਕ ਰੱਖਿਆ ਸਾਨੂੰ ਕੁਝ ਨਹੀਂ ਦੱਸਿਆ ਜੀ ਹਾਂਜੀ ਉਹ ਕਿੰਨਾ ਨੁਕਸਾਨ ਟਰੜਾ ਹੋ ਗਿਆ ਹੈਗਾ ਸਾਡਾ ਜੀ ਸਾਡੇ 115000 13 ਲੱਖ 15000 ਰੁਪਏ ਹੋ ਗਏ ਹਾਂਜੀ ਜਦੋਂ ਸਾਨੂੰ ਉਹਦੂ ਬਾਅਦ ਪਤਾ ਲੱਗਿਆ ਵੀ ਕਿਨੇ ਕੀਤਾ ਘਪਲਾ ਸਾਰਾ ਕੀ ਹੋ ਗਿਆ ਨਹੀਂ ਜੀ ਅਸੀਂ ਕੁਝ ਨਹੀਂ ਕਹਿ ਸਕਦੇ ਕੀ ਪਤਾ ਬੈਂਕ 'ਚ ਅਸੀਂ ਸਾਡੇ ਪੈਸੇ ਬ ਉਹਦੀ ਬਾਰੇ ਨਹੀਂ ਕੁਝ ਕਹਿ ਸਕਦੇ ਇਹਨਾਂ ਨੂੰ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਨਹੀਂ ਹੋਜੀ ਦੇਖੋ ਕੁਝ ਨਹੀਂ ਹੋਇਆ ਜੀ ਨਹੀਂ ਮਾਮਲਾ ਦਰਜ ਕਰ ਲਿਆ ਪੁਲਿਸ ਨੇ ਕਹਿੰਦਾ ਕੈਸ਼ੀਅਰ ਤੇ ਕੀਤਾ ਅੱਛਾ ਉੰਗੀ ਲਗਨ ਕੀਤੇ ਹੋਣਾ ਚਾਹੀਦਾ ਸੀ ਸਾਰੀ ਬੈਂਕ ਤੇ ਹੋਣਾ ਚਾਹੀਦਾ ਸੀ ਤੇ ਕਿੰਨੇ ਹਮ ਜਿੰਮੇਵਾਰ ਬੈਂਕ ਹੈ ਜੀ ਅਸੀਂ ਤਾਂ ਹੁਣ ਅਸੀਂ ਇਹੀ ਅਖਾਂਗੇ ਅਸੀਂ ਤਾਂ ਬੈਂਕ 'ਚ ਧਰੇ ਸੀ ਨਾ ਹੋਰ ਕਿੰਨੇ ਕੇ ਬੰਦੇ ਨਾਲ ਹੋਇਆ ਹੋਰ ਕੀ ਕਾਰਨ ਕਾ ਦਾ ਹੋਇਆ ਹੋਰ ਕਿੰਨੇ ਕੇ ਬੰਦੇ ਨਾਲ ਹੋਇਆ ਬਈ ਜੀ ਬੰਦੇ 20 ਜਣੇ ਆ ਜੀ ਕੁਝ ਲੇੜੇ ਵਾਲੇ ਦੇ ਆ ਕੁਝ ਸੇਪਰੇ ਦੇ ਆ ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਹੈ ਹਾਂ ਜੀ ਉਹਨਾਂ ਨਾਲ ਪਹਿਲਾਂ ਵੀ ਹੋਇਆ ਸੀ ਹੁਣ ਤਾਂ ਜੀ ਤੇ ਤੁਸੀਂ ਕੋਈ ਬੈਂਕ ਮੈਨੇਜਰ ਨੂੰ ਮਿਲੇ ਜਾਂ ਕਿਸ ਨੂੰ ਮਿਲੇ ਕੋਈ ਅਸੀਂ ਮਿਲੇ ਸੀ ਸਾਨੂੰ ਕੋਈ ਲਾਰਾ ਲਾਉਂਦੇ ਸੀ ਸਾਨੂੰ ਕੋਈ ਉਹਨਾਂ ਨੇ ਬਰ ਉੱਤਰ ਨਹੀਂ ਦਿੱਤਾ ਇਹ ਗੱਲ ਹਾਂਜੀ ਫੇ ਤੁਸੀਂ ਲੱਗਦਾ ਵੀ ਤੁਹਾਨੂੰ ਜੇ ਤੁਹਾਨੂੰ ਸਭ ਤੋਂ ਸੇਫ ਬੈਂਕ ਲੱਗਦਾ ਇਹ ਬੈਂਕ ਜੀ ਨਹੀਂ ਸੁਰੱਖਿਆ ਦੇ ਸੁਰੱਖਿਆ ਕਿ ਨਹੀਂ ਜੀ ਹੁਣ ਤਾਂ ਅਸੀਂ ਸਾਡ ਨੂੰ ਤਾਂ ਕਿਸੇ ਤੇ ਯਕੀਨ ਹੀ ਨਹੀਂ ਬੈਂਕ ਤੇ ਵੀ ਕਿੱਥੋਂ ਯਕੀਨੂਗਾ ਜੇ ਸਾਡੇ ਨਾਲ ਹੀ ਇਹ ਗੱਲ ਬਣ ਗਈ ਸਾਨੂੰ ਤਾਂ ਇਹ ਨਹੀਂ ਜੀ ਅੱਗੇ ਕੀ ਨਾਟਾ ਰੇਸ਼ਮ ਸਿੰਘ ਕਹੀਏ ਮੇਰਾ ਜੀ ਕਿਹੜਾ ਪਿੰਡਾ ਥੋੜਾ ਥੋੜਾ ਕੀ ਮਸਲਾ ਮੇਰਾ ਪਿੰਡ ਬੁਰਜਾ ਜੀ ਮੈਨੂੰ ਘਰ ਵਾਸਤੇ ਪੈਸਿਆਂ ਦੀ ਲੋੜ ਸੀਗੀ ਮੈਂ ਆਵਦਾ ਸਿਆਉਣਾ 17 ਟੋੜੇ ਇੱਥੇ ਗਹਿਣੇ ਰੱਖ ਕੇ ਬੈਂਕ ਤੋਂ ਲੋਨ ਲਿਆ ਸੀਗਾ ਹੁਣ ਅਸੀਂ ਸਾਨੂੰ ਐ ਵੀ ਪੈਸੇ ਭਰਨ ਵੀ ਅਸੇ ਸਾਡੇ ਆਪ ਦੇ ਪੈਸੇ ਭਰਾਉ ਦੇ ਸਾਡਾ ਸੋਨਾ ਵਾਪਸ ਦਿਓ ਜਦੋਂ ਸਾਨੂੰ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡਾ ਸਿਆਉਣਾ ਗੁੰਮ ਹੋ ਗਿਆ ਸਾਨੂੰ ਕੋਈ 12 ਬੰਦੇ ਨੇ ਰਸਿਆ ਸੀ ਅਸੀਂ ਇਹਨਾਂ ਕੋਲ ਆਏ ਤਕਰੀਬਨ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ ਸਾਨੂੰ ਇਹਨਾਂ ਨੇ ਕਿਤੇ ਵੀ ਤੁਹਾਡਾ ਸਿਆਉਣਾ ਤਾਂ ਹੋ ਗਿਆ ਫਰਾਡ ਹੋ ਗਿਆ ਵੀ ਅਖਾ ਕਿ ਤੁਸੀਂ ਆਪ ਦੇ ਸੌ ਪੈਸੇ ਆਪਣੇ ਜਮਾ ਕਰਾਜੋ ਤੇ ਜਿਹੜੀ ਬੈਂਕ ਦੇ ਬੰਦੇ ਹੈਗੇ ਅਸੀਂ ਅਖਾ ਵੀ ਅਸੀਂ ਐ ਕਿਵੇਂ ਕਰਾ ਦੇਗੀ ਫਿਰ ਕਹਿੰਦੇ ਵੀ ਤੁਸੀਂ ਸਾਡੇ ਪੈਸੇ ਲੈ ਜੂਗੇ ਅਸੀਂ ਅਖਾ ਵੀ ਸਾਡੇ ਦਾ ਸਿਆਣਾ ਦੇ ਦੇ ਸਾਰਾ ਟੋਲੀ ਸਾਡੇ ਦਾ ਹੀ ਧਨਕਾਰ ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਸਾਬਕੇ ਪੈਸੇ ਦਿੰਦੇ ਅਸੀਂ ਅਖਾ ਵੀ ਸਾਡਾ ਸਾਨੂੰ ਸਿਆਣਾ ਦੇ ਦਿਓ ਫਿਰ ਬਾਕੀ ਆਏ ਜੀ ਜੋ ਸਟਾਰ ਸੀਗਾ ਇਹ ਪਹਿਲਾਂ ਵੀ ਇਹ ਲੋਕਾਂ ਦੇ ਬਹੁਤ ਵੱਡੇ ਥਿੱਕੇ ਬਲੇ ਹੋਇਆ ਉਧਰ ਉਧਰ ਹੀ ਖਾਤੇ ਚੋਂ ਪੈਸੇ ਨਿਕਲੇ ਨੇ ਪੈਸੇ ਕੱਢ ਕੇ ਉਹ ਬੰਦਾ ਫਰਾਡ ਫਿਰ ਲੋਕਾਂ ਨੂੰ ਪੈਸੇ ਮੋੜੇ ਨੇ ਉਸ ਤੋਂ ਬਾਅਦ ਫਿਰ ਇਨਕਾਮੀਆਂ ਦੇ ਦੀਆਂ ਕੈਸ਼ੀਅਰ ਨੂੰ ਤੇ ਦੇਖੋ ਇਹਦੇ ਵਿੱਚ ਕੀ ਸਟਾਫ ਕਿੰਵੀ ਮਿਲੀ ਭੁਗਤ ਹੈਗੀ ਕਿ ਇਹਦੇ ਚ ਇਹਨਾਂ ਦਾ ਬਹੁਤ ਸ਼ਕਤੀ ਇਹ ਹੈਗਾ ਬੈਂਕ ਬਰਾੜੇ ਵਿੱਚ ਬਹੁਤ ਵੱਡਾ ਕਬਲਾ ਹੋਇਆ ਕਰੋੜਾਂ ਦੇ ਵਿੱਚ ਕਬਲਾ ਹੋਇਆ ਜਾਂਚ ਹੋਣੀ ਚਾਹੀਦੀ ਪੂਰੀ ਜਾਂਚ ਹੋਣੀ ਚਾਹੀਦੀ ਸਾਰਾ ਸਰਕਾਰੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਲੋਕਾਂ ਦਾ ਮੱਥਾ ਢਿੱਡ ਪੇਟ ਬੰਨ ਕੇ ਕੋਈ ਆਪ ਦਾ ਪੈਸੇ ਜਮਾ ਕਰਾਉਂਦਾ ਕਿਸੇ ਨੇ ਵਿਆਹ ਕਰਨਾ ਹੁਣ ਸਾਨੂੰ ਗੋੜ ਦੀ ਲੋੜ ਸਾਡੇ ਫੰਕਸ਼ਨ ਹੈ ਹੋਰ ਆਪਾਂ ਸਿਆਣਾ ਕਾਹਦੇ ਵਾਸਤੇ ਬਣਾਉਨੇ ਹੈ ਹੈ ਜੇ ਦਾ ਆਪਾਂ ਪਾ ਹੀ ਨਹੀਂ ਸਾਡੇ ਨੂੰ ਲੈ ਨਹੀਂ ਸਕਦੇ ਮੌਕੇ ਤੇ ਫਿਰ ਆਪਾਂ ਨੂੰ ਸਾਨੂੰ ਲੱਕੀ ਹੋ ਹਾਂਜੀ ਜੀ ਨਾਮ ਬਾਈ ਮਿੱਠੂ ਸਿੰਘ ਜੀ ਬਟ ਤੁਸੀਂ ਕੀ ਮਸਲਾ ਹੋਇਆ ਸਾਰਾ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਹੁਣ ਇੱਕ ਬੈਂਕ ਤੇ ਵਿਸ਼ਵਾਸ ਹੁੰਦਾ ਜੇ ਬੈਂਕ ਚ ਜਾਏ ਹੋਣ ਲੱਗਿਆ ਫਿਰ ਕੀ ਕਰੂੰਗਾ ਬੈਂਕ ਨੇ ਵਿਸ਼ਵਾਸ ਬੈਂਕ ਤੇ ਕੀ ਰਹਿਣਾ ਸੀ ਜੀ ਸਾਡਾ ਪੈਸੇ ਲੈ ਗਏ ਜੀ ਮੇਰਾ 4 ਲੱਖ 26000 ਰੁਪਇਆ ਲੈ ਗਏ 12 ਲੱਖ ਰੁਪਇਆ ਸੀ ਜੀ ਮੇਰਾ ਬਾਕੀ ਤਾਂ ਮੈਂ ਲੈ ਗਿਆ ਸੀ ਤੇ 4 ਲੱਖ 26000 ਰਹਿ ਗਿਆ ਸੀ ਉਹ ਜਦੋਂ ਮੈਂ ਲੈਣ ਆਇਆ ਤੇ ਮੈਂ ਪੁੱਛਿਆ ਵੀ ਮੈਨੂੰ ਪੈਸੇ ਦਿਓ ਮੈਨੇਜਰ ਸਾਹਿਬ ਨੂੰ ਕਾਪੀ ਦਿਖਾਈ ਮੈਨੇਜਰ ਸਾਹਿਬ ਕਹਿੰਦਾ ਵੀ ਇਹਦੇ ਤੇ ਤਾਂ ਪੈਸੇ 1400 ਰੁਪਏ ਸਾਰੇ ਮੈਂ ਪੁੱਛਿਆ ਵੀ ਫੇਰ ਮੇਰੇ ਕਿੱਧਰ ਗਏ ਮੈਨੇਜਰ ਆਦਾ ਜੇ ਬਹੂ ਆਏ ਜੇ ਕਰਨ ਲੱਗਿਆ ਮੈਂ ਖਾ ਮੇਰੀ ਤਸਲੀਮ ਕਰਾਓ ਜੀ ਕਿੱਧਰ ਗਏ ਮੇਰੇ ਪੈਸੇ ਮੇਰੇ ਪੈਸੇ ਦਿਓ ਮੈਨੇਜਰ ਨੇ ਫਿਰ ਬਾਕੀ ਮੁੰ ਦੇਈਏ ਸਾਦਲੇ ਦੇਖੋ ਵੀ ਐਂ ਕਰੋ ਬਾਹ ਕਰੋ ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ ਵਿੱਚੇ ਮੈਨੇਜਰ ਹੋਣਾ ਮੈਨੇਜਰ ਕਿਹੜਾ ਬਾਹਰ ਖਾਉਣਾ ਫਿਰ ਇਹ ਕਪੜੇ ਜਦੋਂ ਐਡੇ ਐਡੇ ਕਰਦੇ ਨੇ ਬੈਂਕ ਤਾਂ ਖਾਲੀ ਹੋ ਗਈ ਮੈਨੇਜਰ ਨੂੰ ਕੀ ਪਤਾ ਨਹੀਂ ਹੋਣਾ ਪਤਾ ਇਹ ਸਾਰਾ ਵਿੱਚੇ ਹੋਰ ਕਿਤੇ ਕਾਰਵਾਈ ਮੰਗ ਕਰਦੇ ਜੀ ਹੋਰ ਕਿਹਨੂੰ ਮੈਨੇਜਰ ਪਰਚਾ ਦਰਜ ਹੋ ਗਿਆ ਕੈਸ਼ੀਅਰ ਤਾਂ ਪਰਚਾ ਦਰਜ ਹੋ ਗਿਆ ਕੱਲਾ ਕੈਸ਼ੀਅਰ ਪੈਸੇ ਕਿਵੇਂ ਲੈ ਜਾਊਗਾ ਜੀ ਇੰਨੇ ਪੈਸੇ ਬੈਂਕ ਖਾਲੀ ਹੋ ਗਏ ਮੈਨੇਜਰ ਨੂੰ ਪਤਾ ਹੀ ਨਹੀਂ ਤੁਸੀਂ ਸੋਚੋ ਆਪ ਹੀ ਸੋਚ ਲਓ ਵੀ ਮੈਨੇਜਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਮੈਂ ਹੁਣ ਬੇਨਤੀ ਇਹ ਕਰਦਾ ਵੀ 10-20 ਦਿਨਾਂ ਚ ਮੇਰੇ ਪੈਸੇ ਦਿੱਤੇ ਜਾਣ ਨਹੀਂ ਪੈਸੇ ਦੇਂਦੇ ਤਾਂ ਮੈਂ ਤਾਂ ਤੇਲ ਪਾ ਕੇ ਤੇ ਵਿੱਚ ਬੈਂਕ ਦੇ ਮਚੂਆਂ ਸਮੇਤ ਬੈਂਕ ਮਚਾਉਂਗਾ